ਐਮਨੈਸਟੀ ਇੰਟਰਨੈਸ਼ਨਲ, ਉਹਨੇ ਇਹ ਅੰਕੜੇ ਜਾਰੀ ਕੀਤੇ। ਐਮਨੈਸਟੀ ਇੰਟਰਨੈਸ਼ਨਲ ਇੱਕ ਇਹੋ ਜਿਹੀ ਸੰਸਥਾ ਹੈ ਜਿਹਦੇ ਵਿੱਚ 10 ਮਿਲੀਅਨ ਲੋਕ ਉਹਦੇ ਮੈਂਬਰ ਆ ਔਰ ਉਹ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਜਿਹੜੇ ਹਿਊਮਨ ਰਾਈਟਸ ਦੀ ਜਿੱਥੇ ਉਲੰਘਣਾ ਹੁੰਦੀ ਆ, ਉੱਥੇ ਉਹ ਆਪਣੀ ਆਵਾਜ਼ ਉਠਾਉਂਦੇ ਆ ਔਰ ਉੱਥੇ ਉਹਨਾਂ ਸਰਕਾਰਾਂ ਦੇ ਉੱਤੇ ਦਬਾਅ ਵੀ ਪਾਉਂਦੇ ਕਿ ਇਸ ਤਰ੍ਹਾਂ ਲੋਕਾਂ ਦੀ ਜਿਹੜੀ ਇਹੋ ਜਿਹੀਆਂ ਸਖਤ ਸਜ਼ਾਵਾਂ ਨਾ ਦਿੱਤੀਆਂ ਜਾਣ। ਜਿਹੜਾ ਹਾਈਐਸਟ ਨੰਬਰ ਹੈਗਾ ਸਾਊਦੀ ਅਰਬ ਦੇ ਵਿੱਚ ਜਿੱਥੇ ਮੌਤ ਦੀ ਸਜ਼ਾ ਦਿੱਤੀ ਗਈ ਹੈ ਪਿਛਲੇ ਸਾਲ 345 ਵਿਅਕਤੀਆਂ ਨੂੰ। 3 ਸਾਲਾਂ ਤੋਂ, ਤਿੰਨ ਦਹਾਕਿਆਂ ਤੋਂ ਜਿਹੜੀ ਐਮਨੈਸਟੀ ਇੰਟਰਨੈਸ਼ਨਲ, 30 ਸਾਲ ਤੋਂ ਲਗਭਗ ਇਹ ਹੋਂਦ ਦੇ ਵਿੱਚ ਤਾਂ ਉਦੋਂ ਪਹਿਲਾਂ ਦੀ ਹੈ, ਪਰ 30 ਸਾਲ ਦੀ ਰਿਪੋਰਟਿੰਗ ਹੈਗੀ ਉਹਨਾਂ ਕੋਲੇ। ਇਸ ਸਾਲ ਦੇ ਪਹਿਲੇ 6 ਮਹੀਨਿਆਂ 'ਚ, ਇਸ ਸਾਲ 2025 'ਚ 180 ਲੋਕਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾ ਚੁੱਕੀ ਆ। ਤੇ ਲੱਗਦਾ ਕਿ ਜੇ 180 6 ਮਹੀਨੇ ਦੇ ਹੋ ਗਏ ਤਾਂ ਜਿਹੜੇ ਬਾਕੀ 6 ਮਹੀਨੇ ਬਚਦੇ, ਉਹਦੇ ਨਾਲ ਜਿਹੜਾ ਰਿਕਾਰਡ ਹੈਗਾ 345 ਲੋਕਾਂ ਨੂੰ ਮੌਤ ਦੀ ਸਜ਼ਾ ਦੇਣ ਦਾ ਪਿਛਲੇ ਸਾਲ ਦਾ, ਉਹ ਟੁੱਟ ਸਕਦਾ। ਜਿਹੜੇ ਕਹਿੰਦੇ ਨੇ ਜਿਹਨਾਂ ਨੂੰ ਮੌਤ ਦੀ ਸਜ਼ਾ ਨਸ਼ੇ ਕਰਕੇ ਦਿੱਤੀ ਗਈ, ਨਸ਼ੇ ਦੀ ਮੂਵਮੈਂਟ ਕਰਨ ਵਾਸਤੇ ਕਹਿ ਲਓ, ਜਾਂ ਉਹ ਸ਼ਾਇਦ ਉਹ ਨਸ਼ਾ ਆਪ ਹੀ ਵਰਤਦੇ ਹੋਣ, ਇਹ ਨਹੀਂ ਪਤਾ, ਪਰ ਜਿਹੜੇ ਨਾਨ ਲੀਥਲ ਡਰੱਗ ਚਾਰਜਿਸ ਹੈਗੇ, ਜਿਹੜੇ ਨਸ਼ੇ ਇੰਨੇ ਖਤਰਨਾਕ ਨਹੀਂ ਜਿਨ੍ਹਾਂ ਨਾਲ ਮੌਤ ਹੋ ਸਕਦੀ ਆ, ਉਹਨਾਂ ਦੇ ਵਿੱਚ ਜਿਹੜੀ ਮੌਤ ਸਜ਼ਾ ਦਿੱਤੀ ਹੈ ਲੋਕਾਂ ਨੂੰ, ਉਹਨਾਂ 'ਚ ਦੋ ਤਿਹਾਈ ਲੋਕ ਇਹੋ ਜਿਹੇ ਆ।